ਜੀ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਹੁਣ ਆਪਾਂ ਚੱਲੇ ਸੀਗੇ ਅੱਜ ਟਰੈਵਲ ਦਾ ਆਪਣੀ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ, ਮਿਸਤਰੀ ਨੂੰ ਦਿਖਾਉਣਾ। ਇਹ ਥੋੜ੍ਹਾ ਜਿਹਾ ਮੋਬਾਈਲ ਥੱਲੇ ਛੱਡਦੀ ਸੀਗੀ ਇੱਕ ਤੌਂਕਾ ਤੌਂਕਾ, ਕੋਈ ਸੀਲ ਸੂਲ ਲੀਕ ਹੋ ਗਈ ਆ, ਤੇ ਇਹਦਾ ਕੰਮ ਕਰਾਉਣ ਚੱਲੇ ਆ ਥੋੜ੍ਹਾ ਜਿਹਾ। ਤੇ ਨਾਲੇ ਉਹਦਾ ਸਮਾਨ ਸੀਗਾ ਕੋਈ ਐਂਗਲਾਂ ਜਿਹੀਆਂ ਦੇ ਕੇ ਆਉਣੀਆਂ ਸੀ ਮਿਸਤਰੀ ਨੂੰ, ਉਹ ਲੱਗਿਆ ਕਬੂਤਰਾਂ ਦਾ ਖੁੱਡਾ ਬਣਾਉਣ। ਉਹਨੇ ਫੋਨ ਕਰਤਾ, ਕਹਿੰਦਾ ਐਂਗਲਾਂ ਲਿਆ ਕੇ ਦਿਓ ਮੈਨੂੰ ਉੱਥੋਂ ਆਉਣ ਲੱਗੇ ਤਾਂ ਸ਼ਹਿਰੋਂ। ਹੁਣ ਉਹਨੂੰ ਇੱਥੋਂ ਐਂਗਲਾਂ ਲੈ ਕੇ ਜਾਣੀਆਂ ਤੇ ਨਾਲੇ ਇਹਦਾ ਗੱਡੀ ਦਾ ਕੰਮ ਕਰਾ ਕੇ ਲਿਆਉਣਾ ਥੋੜ੍ਹਾ ਜਿਹਾ। ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ ਇਹ ਕੀ ਚੱਕਰ ਪਿਆ ਸੀ ਇਹਦਾ। ਇੱਕ ਸਾਡੇ ਆ ਪੱਟਿਆ ਹੋਇਆ ਵਾ ਇੱਥੋਂ, ਤੇ ਗੱਡੀ ਬੈਕ ਹੀ ਲਾਉਣੀ ਪੈਂਦੀ ਆ। ਹੁਣ ਇੱਧਰੋਂ ਬੈਕ ਹੀ ਲੈ ਕੇ ਜਾਣਾ। ਇੱਕ ਯਾਰ ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਕੱਲ੍ਹ ਦਾ। ਮੀਂਹ ਪਿਆ, ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਿਓ ਫਿਰ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਨਾਲੇ ਹੋਰ ਵੀਡੀਓ ਦੇਖਣ ਲਈ, ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਵਲੌਗ। ਤੇ ਆ ਆਪਣੀ ਛੋਟੀ ਟਰੈਵਲ। ਹੁਣ ਚੱਲੀਏ ਪਹਿਲਾਂ ਬਿਲਡ ਉੱਥੇ ਸਰੀਏ ਵਾਲਿਆਂ ਦੇ ਐਂਗਲਾਂ ਲੈ ਲਈਏ ਤੇ ਫੇਰ ਚੱਲੀਏ ਮਿਸਤਰੀ ਕੋਲੇ। ਵੀ ਬਾਈ ਵੀ ਆ ਗਿਆ ਫਿਰ। ਹੈਂ ਉਹ ਵੀ ਹੁਣ ਕੀ ਕੀ ਲੈ ਕੇ ਆਉਣਾ ਉਹਨੇ?
ਆ ਗਿਆ।
ਪਰਚੀ ਤਾਂ ਪਾਤੀ ਆਪਾਂ ਨੂੰ।
ਇੱਕ ਤਾਂ ਪੱਤੀਆਂ ਲੈ ਕੇ ਜਾਣੀਆਂ ਵਾ ਤੇ ਇੱਕ ਐਂਗਲਾਂ।
ਹਾਂ ਅੱਛਾ। ਉਹ ਯਾਰ ਇਹਦੀ ਰੇਸ ਵੀ ਅੜਦੀ ਆ ਥੋੜੀ,
ਉਹ ਵੈਲਡ ਕਰਾਉਣੀ ਪੈਣੀ ਹੈ।
ਇਹਦੀ ਵੱਧਦੀ ਆ ਥੋੜੀ, ਵਧੀ ਹੋਈ ਆ।
ਵੈਲਡ ਕਰਾ ਲਾਂਗੇ ਉਤੋਂ।
ਹਾਂ ਚੱਲ ਚੱਲੀਏ ਫਿਰ ਹੁਣ।
ਚੱਲ ਚੱਲ।
ਚੱਲ ਮਿਲਦੇ ਆ ਜੀ ਆਪਾਂ ਫਿਰ ਮਿਸਤਰੀ ਕੋਲੇ ਚੱਲਦੇ ਆ ਹੁਣ। ਮਿੱਤਰਾ ਪਹੁੰਚ ਗਏ ਸਰੀਏ ਵਾਲੀ ਦੁਕਾਨ ਤੇ। ਇੱਥੋਂ ਲੈਣੀਆਂ ਪੱਤੀਆਂ, ਹੁਣ ਪੱਤੀਆਂ ਲੈ ਲਈਏ ਤੇ ਫਿਰ ਚੱਲਦੇ ਆ।
ਹੋਰ ਪਾਵਾਂ ਜੀ? ਹੋ ਗਈ ਹੋਣੀ ਸੱਠ ਕੁ। ਕਿੰਨੀਆਂ ਇਹ?
ਇਹ ਸੱਤ ਫੁੱਟ ਕੱਟੀ ਆ ਵੀਰੇ ਨੇ।
ਹਾਂ ਬਈ।
ਤੇ ਪੱਚੀ ਫੁੱਟ ਆ ਜਾਲੀ ਆ, ਸੱਤ ਫੁੱਟ ਦੂਜੀ ਸੀਗੀ ਹਨਾ, ਪੱਚੀ ਫੁੱਟ। ਇਹ ਆਪਣਾ ਸਮਾਨ ਬਣਿਆ ਟੋਟਲ ਬੱਤੀ ਸੌ ਦਾ, ਇੱਕੀ ਕਿਲੋ ਛੇ ਸੌ ਗ੍ਰਾਮ ਸਾਰਾ। ਹੋ ਗਿਆ ਵੀਰੇ, ਹੋ ਗਿਆ ਬਾਬੀ। ਜਾਲੀ ਦੂਜੀ ਦੂਜੀ ਆ ਗਈ ਜਾਲੀ, ਬਸ ਚੱਲ। ਲੈ ਮੈਂ ਤੇਰਾ ਪਹੁੰਚ ਗਏ ਮਿਸਤਰੀ ਕੋਲੇ। ਕੀ ਕਰਨ ਲੱਗਿਆ ਇਹ?
ਵਿਹਲਾ ਬੰਦਾ ਮਿਸਤਰੀ, ਵਿਹਲਾ ਵਿਹਲਾ ਮਿਸਤਰੀ, ਵਿਹਲਾ ਮਿਸਤਰੀ।
ਇਹ ਤਾਂ ਇਹਦਾ ਕੰਮ ਕਰਦਾ ਬਾਈ। ਆਹ ਖੜੀ ਆ ਇੱਕ ਆਪਣੇ ਵਾਲੀ ਖੜੀ ਆ ਹੋਰ।
ਤੂੰ ਤੂੰ ਹੁਣ ਕੀ ਕਰਾ ਲਿਆ ਇਹਨੂੰ? ਮੈਂ ਟੋਪਾ ਜਿਹਾ ਕੱਢ ਕੇ ਬਹਿ ਗਿਆ।
ਬਾਈ ਕਰਦੇ ਆ ਜਾ,
ਫੇਰ ਜਾ ਤੇ ਤੇਰਾ ਦਾ ਮੋਗੇ ਕਿਵੇਂ ਦਾ ਕੋਈ ਲੋਕ ਲੁੱਟ ਕੇ ਲੈ ਗਿਆ। ਉਹਦਾ ਚੌਦਾਂ ਨੂੰ ਸਾਡਾ ਸੀ ਤੇਰਾਂ ਉਹ ਕਿੱਥੇ ਲਾਉਣ ਵਾਲੇ ਵੈਸੇ।
ਚੱਲ। ਇਹਦਾ ਹੋ ਗਿਆ ਕੰਮ ਤੇ ਚੱਲਿਆ ਬਾਈ। ਤੇ ਹੁਣ ਆਪਣਾ ਨੰਬਰ ਆ। ਉਹ ਬੋਈ ਬੈਠਾ ਪੱਖੇ ਦੀ ਹਵਾ ਲੈ ਰਿਹਾ। ਇੱਥੇ ਲਾ ਲਾ, ਇਹ ਆਟ ਲਾ ਦੀਏ।
ਮੈਂ ਜਾ ਨਾ ਰੋਲ ਰੋਲ ਲਾ ਕੇ ਹਟੇ। ਕੁਛ ਜਾਇਆ ਨਾ ਹੈ।
ਸੀਲ ਨਵੀਂ ਪਊ ਮੈਂ, ਸੀਲ ਨਵੀਂ ਪਊ।
ਹੈਂ ਫੇਰ?
ਆਹ ਇੱਥੋਂ ਹੀ ਆਉਂਦਾ ਤੇਰਾ ਤੇ।
ਅੱਛਾ।
ਇਹਦੇ 'ਚ ਪਾਣੀ ਮਾਰ ਕੇ ਦੇਖ ਲੈ, ਜੇ ਤਾਂ ਹਟ ਗਿਆ ਤਾਂ ਠੀਕ ਆ, ਨਾ ਸਾਡੇ ਕੋਲ ਸੀਲ ਦੁਬਾਰਾ ਪਾਉ ਭੈਣ।
ਹਾਂ ਹਾਂ
ਓਏ ਆ ਜਦੋਂ ਤਾਰਾਂ ਥੱਲੇ ਡਿੱਗ ਪੈਂਦੀਆਂ ਵਾ, ਤਾਰਾਂ 'ਚ ਪੈਡਲ ਫਸ ਜਾਂਦਾ, ਉੱਤੇ ਖੜ ਜਾਂਦਾ।
ਹਾਂ।
ਫਿਰ ਉਹ ਟਾਈ ਉਹ ਪਾ ਦਿੰਦੇ ਨੀ।
ਹੋਰ ਉਹ ਟਾਈਆਂ ਪਾ ਕੇ ਤਾਂ ਬੰਨ੍ਹਦੇ ਤਾਰਾਂ ਨੂੰ।
ਅੱਛਾ, ਠੀਕ ਆ।
ਬਸ ਹੋਰ ਇਹਦਾ ਹੀ ਕਰਨਾ ਵਾ। ਬੰਦ ਕਰ ਇਹਨੂੰ, ਦੋ ਮਿੰਟ ਦੇਖਦੇ ਆ ਮਾੜੇ, ਉਹਦੇ ਪੈਪ ਲਾ ਦੇ।
ਆਹ ਪੈਪ ਸੀ ਖੋਲਿਆ,
ਨਹੀਂ ਆਊਗਾ।
ਇੱਥੋਂ ਮੁੜ ਗਿਆ ਸੀ ਇਹ, ਇਹਦੇ ਕਰਕੇ ਕਰਦਾ ਸੀ। ਆਹ ਬੈਂਡ ਪੈ ਗਿਆ ਸੀ। ਬਾਈ ਨੇ ਲਾ ਹੀ ਦਿੱਤਾ ਇਹ। ਬੋਬੀ ਆਹ ਸੀਗਾ ਓਏ, ਬੋਬੀ ਆਹ ਮੁੜਿਆ ਸੀ, ਲਾ ਹੀ ਦਿੱਤਾ ਬਾਈ ਨੇ ਬਲੋ ਵਾਲਾ ਇਹ।
ਚੱਲ ਰੱਖ ਲੈ ਵਿੱਚ ਭੈਣ ਚੋਦ।
ਉਹ ਕਹਿੰਦਾ ਪਾਣੀ ਮਰਾ ਦੀ ਹੁਣ।
ਪਾਣੀ ਮਰਾ ਦਿੰਦੇ ਚਾਚਾ।
ਅੱਜ ਸ਼ਾਮ ਨੂੰ ਮਰਾ ਦਾਂਗੇ ਉਹਨੂੰ, ਕਹਾਂਗੇ ਪਾਣੀ ਮਰਾ ਲਾ ਤੂੰ ਜਵਾਕ ਛੱਡ ਕੇ ਹਨਾ। ਚੱਲੀਏ ਫਿਰ ਆਪਾਂ ਹੁਣ, ਚੱਲ ਆ ਜਾ। ਚੱਲ ਵੀ ਹੋ ਗਿਆ ਕੰਮ ਆਪਣਾ। ਚੰਗਾ ਬਾਈ।
ਐ ਜੋ ਕੱਲਾ ਮੈਂ ਸਾਰਤਾ ਉਹਨੇ ਵੀ।
ਹੋਰ ਉਹਨੇ ਉਹ ਲਾ ਲਾ ਕੇ ਛਾਰਤਾ।
ਪਾਓ ਬਲੌਕ ਬਲੌਕ।
ਚੱਲ ਬਈ ਓਕੇ, ਫਿਰ ਮਿਲਦੇ ਆ ਅਗਲੀ ਵੀਡੀਓ 'ਚ ਹੁਣ। ਠੀਕ ਆ ਬੋਬੀ?
ਠੀਕ ਹੈ, ਠੀਕ।
ਇਹ।